ਕਿਹੜੀ ਲੈਣੀ? ਹਾਏ, ਆ ਗਏ ਪੂਰੇ ਸਾਰਿਆਂ ਨੂੰ ਜਿੰਨੀ ਸੰਗਤ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਅੱਜ ਦੇ ਨਵੇਂ ਵਲੌਗ ਤੇ। ਤੇ ਅੱਜ ਦੇ ਨਵੇਂ ਵਲੌਗ ਦੀ ਸ਼ੁਰੂਆਤ ਆਪਾਂ ਕੀਤੀ ਆ, ਰੂਟਸ ਦੇ ਹਾਰਨ ਲਾਉਣ ਲੱਗੇ ਆਪਾਂ। ਆਪਾਂ ਨੂੰ ਮੋਟਰਸਾਈਕਲ ਦਾ ਚਲਾਨ ਜਿਹਾ ਮਾੜਾ ਜਿਹਾ ਖੋਜੇ ਲੱਗਾ ਸੀ, ਪਰ ਬਚ ਗਏ ਆਪਾਂ। ਹਾਰਨ ਚੰਗੇ ਵੇਲੇ ਆਪਾਂ ਪਹਿਲਾਂ ਹੀ ਆਹ ਲਾਏ ਸੀ। ਤੇ ਹੁਣ ਆਪਾਂ ਲੱਗੇ ਆ ਰੂਟਸ ਦੇ ਹਾਰਨ ਲਾਉਣ। ਇੱਕ ਕੱਸਤਾ ਪਰਲੀ ਸਾਈਡ ਤੇ, ਇੱਕ ਰਹਿ ਗਿਆ ਕੱਸਣ ਵਾਲਾ। ਆਹ ਸੱਚ ਕੱਸਣ ਨੇ ਅਜੇ, ਇਹਦੇ ਨਟ ਜਿਹਾ ਕੱਸ ਕੇ ਪੇਜ ਫੇਰ ਲਾਉਣੇ ਤਾਰਾਂ ਤੂਰਾਂ ਇਹਦੀਆਂ। ਅੱਜ ਮੀਂਹ ਆਉਣ ਡਿਆ ਸੀ, ਮੌਸਮ ਠੰਡਾ ਹੈ ਤੇ ਲਿਬੜਿਆ ਮੋਟਰਸਾਈਕਲ ਪੂਰਾ। ਹੁਣ ਕੱਸਦੇ ਆ ਵੀ ਰੂਟਸ ਰੂਟਸ ਕਰ ਦਿੰਨੇ ਆ। ਇਹਦਾ ਪੇਚ ਵੀ ਲਾਉਣਾ ਪੈਣਾ ਇਹ ਵੀ, ਪਰ ਆਵਾਜ਼ ਇਹਨਾਂ ਦੀ ਜ਼ਿਆਦਾ ਆਈ ਦੀ ਤੇ ਆਵਾਜ਼ ਨਹੀਂ ਹੈਗੀ ਇੰਨੀ, ਇਦਾਂ ਦੀ ਆਵਾਜ਼ ਇਹਦੀ, ਤਾਂ ਕਰਕੇ। ਤੇ ਬਾਕੀ ਕੱਸਦੇ ਆ ਇਹਨਾਂ ਨੂੰ। ਆਹ ਇੱਕ ਲਾ ਤੇ ਆਪਾਂ ਹੁਣ ਦੂਜਾ ਕੱਸਣੇ ਆ। ਮੌਸਮ ਚੈੱਕ ਕਰੋ ਅੱਜ ਦਾ। ਲਓ ਜੀ, ਹਾਰਨ ਆਪਾਂ ਦੋਵੇਂ ਸਾਈਡ ਤੇ ਕੱਸਤੇ ਜੇ। ਹੁਣ ਦੇਖਦੇ ਇਹਨਾਂ ਦੀ ਆਵਾਜ਼ ਪੂਰੀ ਐਂਡ, ਇਹਨਾਂ ਦੀ ਆਵਾਜ਼ ਤੇ ਸਾਰੇ ਪਿੰਡ ਤੱਕ ਜਾਂਦੀ ਆ। ਤੇ ਬਾਕੀ ਹੁਣ ਆਪਾਂ ਜਾਣਾ ਹੈ ਅੱਜ ਵੀਡੀਓ ਬਣਾਉਣ ਘਰਦਿਆਂ ਦੇ ਨਾਲ। ਤੇ ਸਾਹਮਣੇ ਖੜੀ ਆਪਣੀ ਰਾਣੀ, ਉਹ ਵੇਖੋ। ਬਸ ਥੋੜੇ ਟਾਈਮ ਤੱਕ ਜਾਂਦੇ ਹਾਂ। ਅੱਜ ਮੌਸਮ ਸਹੀ ਸੀ, ਮੈਂ ਕਿਹਾ ਚੱਲ ਅੱਜ ਚੱਲਦੇ ਹਾਂ ਤੇ ਫਿਰ ਤਿਆਰ ਸ਼ਿਆਰ ਹੁੰਨੇ ਆ ਤੇ ਚੱਲਦੇ ਆ। ਤੇ ਲਾਸਟ ਤੱਕ ਬਣੇ ਰਹਿਣਾ ਹੈ। ਅੱਜ ਦੇਖਦੇ ਆ ਕਿੱਥੇ ਚੱਲਦੇ ਆ, ਵਧੀਆ ਜੇ Restaurant 'ਚ ਚੱਲਦੇ ਆ ਅੱਜ, ਵੀ ਘਰਦਿਆਂ ਨੂੰ ਘੁਮਾਉਣਾ ਚਾਹੀਦਾ। ਤੇ ਬਾਕੀ ਓਕੇ ਹੋ ਗਿਆ, ਹੁਣ ਰੱਖ ਕੇ ਆਉਣੇ ਆ ਘਰੇ ਸਮਾਨ ਨੂੰ। ਬਾਕੀ ਲਾਸਟ ਤੱਕ ਬਣੇ ਰਹਿਣਾ। ਲਓ ਜੀ, ਤਿਆਰ ਤਿਉਰ ਹੋ ਗਿਆ ਜੀ ਆਪਾਂ, ਤੇ ਹੁਣ ਆਪਾਂ ਚੱਲੇ ਜੇ ਘਰਦਿਆਂ ਦੇ ਨਾਲ। ਤੇ ਟਾਈਮ ਹੋ ਗਿਆ ਜੀ ਪੰਜ ਵੱਜ ਗਏ ਸ਼ਾਮ ਦੇ, ਤੇ ਘਰੋਂ ਆਪਾਂ ਨਿਕਲਣ ਹੀ ਵਾਲੇ ਆ। ਬਸ ਮੈਂ ਕਿਹਾ ਗੱਡੀ ਮੋੜ ਆਈਏ ਤੇ ਫਿਰ ਚੱਲਦੇ ਆ। ਤੇ ਬਣੇ ਰਹੋ ਲਾਸਟ ਤੱਕ, ਦੇਖਦੇ ਆ ਅੱਜ ਕਿੱਥੇ ਚੱਲਦੇ ਆ। ਕਿਸੇ ਘੈਂਟ ਜਿਹੇ Restaurant 'ਚ ਚੱਲਦੇ ਆ, ਘਰਦਿਆਂ ਨੂੰ ਘੁਮਾਉਣਾ ਚਾਹੀਦਾ ਹੈ ਤੇ ਚੱਲਦੇ ਆ ਹੁਣ ਬਣੇ। ਉਹ ਜੀ, ਸ਼ਾਮ ਦਾ ਪਿੰਡ ਦਾ ਮਾਹੌਲ ਚੈੱਕ ਕਰੋ, ਪਿੰਡ ਸਾਡੇ ਦਾ। ਇਹ ਝੋਨੇ ਝੋਨੇ ਕਹਿੰਦੇ ਆ ਪੱਕੇ ਆ, ਹਰਿਆਲੀ ਹਰਿਆਲੀ ਹੋਈ ਪਈ ਆ। ਲੋਕ ਲੂਕ ਸਾਰੇ ਸਹੀ ਕਰਾ ਲਏ ਆ, ਜਿਹੜੇ ਸ਼ੀਸ਼ੇ ਠਾਹ ਕਰਨ ਵਾਲੇ ਓਕੇ ਰਿਪੋਰਟਾਂ ਹੋਈਆਂ ਪਈਆਂ, ਆਪਾਂ ਵੀ ਓਕੇ ਰਿਪੋਰਟ ਹੀ ਆ। ਬਸ ਚੱਲੇ ਹੀ ਆ, ਭਰਾ ਆਪਣੇ ਨੂੰ ਨਾਲ ਲੈਣਾ, ਖਾਲਸਾ ਕਾਲਜ ਆ, ਉਹਨੂੰ ਰਸਤੇ 'ਚੋਂ ਬਿਠਾਉਣਾ। ਜੇ ਤੇ ਆ ਗਿਆ ਆ ਉੱਥੋਂ ਤੇ ਰਸਤੇ 'ਚੋਂ ਬਿਠਾ ਲੈਣਾ, ਨਹੀਂ ਤੇ ਕਾਲਜ ਗਾੜੀ ਮੂਹਰੇ ਬਿਠਾ ਲੈਣਾ। ਬਾਕੀ ਕਾਲ ਕਰਕੇ ਪੁੱਛ ਲੈਂਦੇ ਕਿੱਥੇ ਆ। ਤਿਆਰ ਤਿਊਰ ਹੁੰਦੇ ਆ, ਕੁੜਤਾ ਪਜਾਮਾ ਪਾਇਆ ਅੱਜ ਆਪਣਾ। ਤੇ ਲਓ ਜੀ, ਘਰੋਂ ਆਪਾਂ ਤੁਰ ਗਏ ਤੇ ਬਾਬਾ ਜੀ ਦੇ ਦਰਸ਼ਨ ਸਾਹਮਣੇ।
ਮਨਸੀਰਤ ਕਿੱਥੇ ਮੰਮੀ? ਸੌਂ ਗਈ ਆ?
ਆਏ ਸਰ, ਅੱਜ ਬੜੀ ਛੇਤੀ ਸੁੱਤੀ।
ਲਓ ਜੀ, ਖੁਸ਼ੀ ਸਾਹਮਣੇ ਹੱਸਣ ਦੀ। ਖੁਸ਼ੀ, ਕੀ ਹਾਲ ਆ? ਆਹ ਸੌਂ ਗਈ ਜਿਵੇਂ ਹੁਣੇ ਜੇ ਹੱਸਣ ਖੇਡਣ ਦਈ ਤੇ ਡੈਡੀ।
ਯਾਰ ਨੀਂਦ ਆ ਗਈ ਨਾ।
ਹੂੰ ਆਪਾਂ ਜਾਣਦੇ ਆ ਹੁਣ, ਚੱਲਦੇ ਆ, ਸ਼ਾਮਾਂ ਪੈ ਹੀ ਗਿਆ। ਲਓ ਜੀ, ਤੇਲ ਪਵਾ ਲਿਆ। ਓਏ ਮਨਸੀਰਤ, ਮਾਊ
ਮਨਮਾ ਬੋਲਦਾ ਤੇ ਹੈਗਾ।
ਮਾਊ ਬੇਟਾ ਤਾਰਾ ਉਹ ਆ ਗਏ ਨੇ ਬਾਹਰ। ਲਓ ਜੀ, ਘੁੰਮਣ ਫਿਰਨ ਆ ਗਏ, ਵੀਡੀਓ ਵਾਡੀਓ ਬਣਾਉਣ। ਮਨਸੀਰਤ, ਮਨਸੀਰਤ ਕਿੰਨੀ ਸੋਹਣੀ ਲੱਗਣ ਦੀ।
ਕਰ ਲੈਂਦੇ।
ਹੂੰ ਲਓ ਜੀ, ਘਰ ਦੇ ਬਾਹਲੇ ਹੀ ਖੁਸ਼ ਜਿਹੇ ਲੱਗਣ ਤੇ ਅੱਜ। ਉਹਨਾਂ ਨੂੰ ਪਤਾ ਹੈ ਅੱਜ ਫਿਰ ਆਏ ਆ ਵੀਡੀਓ ਵਾਡੀਓ ਬਣਾਉਣ। ਤੇ ਕਿੱਥੇ ਆਏ ਆ ਤੁਹਾਨੂੰ ਪਤਾ ਹੀ ਅੰਮ੍ਰਿਤਸਰ 'ਚ ਕਿੱਥੇ ਆ ਲੋਕੇਸ਼ਨ। ਹੂੰ ਵੱਟ ਪੈ ਗਏ ਕੁੜਤੇ ਨੂੰ, ਪੈਣਾ ਹੀ ਆ। ਅੱਧਾ ਵਲੌਗ ਕਾਹਦਾ ਬਣ ਗਿਆ, ਵਲੌਗ ਤੇ ਬਣ ਗਿਆ ਤੇ ਸਾਰਾ ਆਪਣਾ। ਉਹ ਜੀ ਕਹਿੰਦੇ ਮਨਸੀਰਤ ਸਾਡੀ ਬੈਠੀ ਹੈ। ਮਨਸੀਰਤ
ਮਨਸੀਰਤ ਗੁੱਤ ਖੋਲ ਲਈ।
ਹੈਂ,
ਆਏ ਮੈਨੂੰ ਫੜਾਤੀ ਨਹੀਂ, ਚਟਣੀ ਦੇ ਦੇ।
ਕੀ ਹੋਇਆ
ਚਟਣੀ ਮੰਗਦੀ ਆ। ਫੜੀ
ਅੱਜ? ਅੱਜ ਵੀ ਗੁੱਤ ਖੋਲ ਵੀ ਲਈ ਫੇਰ ਵੀਡੀਓ ਕੀ ਬਣਾਉਣੀ ਹੁੰਦੀ
ਹੁਣ ਖੋਲੀ।
ਮੈਂ ਪਤਾ ਇੱਕ ਤਰ੍ਹਾਂ ਖੋਲਿਆ।
ਹੁਣ ਨਹੀਂ ਹੁਣ।
ਨੀ। ਮਨਸੀਰਤ, ਤੂੰ ਉਦੋਂ ਵੀ ਇਦਾਂ ਹੀ ਕਰਦੀ ਆ ਤੇ ਅੱਜ ਵੀ ਇਦਾਂ ਕਰਨੀ ਆ। ਕਾਸ਼ ਤਾਂ ਕਿੰਨਾ ਸੋਹਣਾ ਲੱਗਣ ਦਿਆ ਲਾਗੇ ਮਨਸੀਰਤ ਦੇ, ਗਲੋ ਆਉਂਦੀ ਨਾ ਪੂਰੀ।
ਕਾਸ਼ ਮਨਸੀਰਤ ਨਾ ਖੋਲ।
ਕਾਸ਼। ਲਓ ਜੀ, ਕੌਫੀਆਂ ਆ ਗਈਆਂ। ਤੇ ਮਨਸੀਰਤ ਇਧਰਲੀ ਸਾਈਡ ਆ।
ਮਨਸੀਰਤ ਇੱਧਰ ਲੈ। ਉਹਦੇ ਮੈਨੂੰ
ਆਂਦੀ ਮੈਨੂੰ ਪਹਿਲਾਂ ਫੜਾਓ।
ਆਹ ਤੂੰ ਕਿਹੜੀ ਚੀਜ਼
ਆ ਕਿਹਦਾ ਹੱਥ ਆ ਗਿਆ ਵਿੱਚ?
ਆਹ ਖਾਣੀ?
ਕਿਹੜੀ ਲੈਣੀ ਆ?
ਕਿਹੜੀ ਲੈਣੀ? ਅੱਛਾ, ਇਹ ਲੈਣੀ ਹੈ। ਚਾਚੂ ਨੂੰ ਕਹਿ ਲੈ ਮੈਨੂੰ ਸੌ।
ਚੱਲ ਖਾ।
ਖਾ ਖਾ ਲਾ।
ਓਏ ਚਲੋ ਖਾਓ ਫਿਰ। ਹੂੰ ਕੀ ਕਹਿਣਾ?
ਹਾਂ, ਆਂਦੀ ਖਾ।
ਖਾਓ ਪੀਓ, ਐਸ਼ ਕਰੋ ਮਿੱਤਰੋ। ਹੂੰ
ਗਰਮੀ
ਜਿਹਨਾਂ ਦਾ ਖੁਸ਼ੀ ਸਾਡੇ ਨਾਲ ਆ ਨਾ, ਸਾਨੂੰ ਪੈਸਿਆਂ ਦੀ ਕੋਈ ਪਰਵਾਹ ਨਹੀਂ, ਹਨਾ ਖੁਸ਼ੀ?
ਆਊਗਾ ਤੇ ਗਰਮੀ ਆ।
ਆ ਗਏ ਪੂਰੇ ਸਾਰਿਆਂ ਨੂੰ, ਜਿੰਨੀ ਸੰਗਤ ਆਈ ਆਪਣੇ ਨਾਲ
ਆਪਣੇ ਨਾਲ ਆਪਾਂ ਹੈਗੇ ਆ।
ਆ ਹੀ ਗਏ ਪੂਰੇ ਪੂਰੇ। ਉਹ ਸਾਊਂਡ ਜੀ ਬੜੀ ਚੱਲਣ ਦੀ, ਪਤਾ ਨਹੀਂ ਲੱਗਣ ਦਿਆ ਕੀ ਬਣਦਾ ਕੀ ਨਹੀਂ।
ਆਪਾਂ ਸੱਤ ਜਾਣੇ।
ਚੱਲ ਕੋਈ ਨਹੀਂ, ਚਮਚੇ ਵੀ ਫੜ ਲਿਓ, ਚਾਹੀਦੇ ਆ। ਕਾਗਜ਼ ਖਾਣਾ ਹੈ ਮਨਸੀਰਤ, ਕਾਗਜ਼ ਖਾਣਾ? ਲਓ ਜੀ, ਕਹਿੰਦੇ ਪੂਰੇ ਖੁਸ਼ ਸਾਰੇ ਜਣੇ। ਹਾਂਜੀ ਮੰਮੀ ਠੀਕ ਜੇ?
ਹਾਂ ਠੀਕ ਹੈ, ਖੁਸ਼ੀ ਵਿਚਾਰੀ ਬੜੀ ਖੁਸ਼ ਸੀ।
ਹੈਂ ਕੁਝ ਨੇ ਤੇ ਫਿਰ ਹੋਣਾ ਆ ਪੂਰੀ ਖੁਸ਼ ਅੱਜ। ਖੁਸ਼ੀ ਕਹਿੰਦਾ ਪੂਰੀ ਫਾਰਮ ਚ
ਖੁਸ਼ੀ ਨੇ ਤੇ ਕੱਲ ਸਕੂਲੇ ਜਾ ਕੇ ਦੱਸਣਾ ਆ।
ਦੱਸਣਾ ਹੀ ਆ ਹਨਾ ਖੁਸ਼ੀ, ਨਾਲੇ ਕਹਿ ਅਰਸ਼ ਭਰਾ ਆਪਣੇ ਨਾਲ ਆਈ ਆ ਹਨਾ। ਚੱਲੀਏ ਫਿਰ, ਆ ਜਾਓ ਇਹਨੂੰ ਘੁੰਮ ਫਿਰ ਕੇ ਇਹਦੇ ਬਾਅਦ ਚੱਲੀਏ। ਉਹ ਤਾਂ ਦਿਨੇ ਆਪਾਂ ਇੱਥੇ ਬਣਾਉਣੇ ਆ ਵੀਡੀਓ, ਬਣਾਉਣੀਆਂ ਨਹੀਂ ਹੁਣ। ਮਨਸੀਰਤ ਨਾਲ ਕੌਣ ਤੇਰੇ?
ਨਾ ਹਲੇ ਐਨਕਾਂ ਵੀ।
ਉਹ ਜੀ ਘੁੰਮ ਫਿਰ ਕੇ ਆਪਾਂ ਥੱਕ ਗਏ ਜੇ। ਤੇ ਲਓ ਜੀ ਆਪਣੀ ਰਾਣੀ ਸੁੰਦਰਾ ਖੜੀ ਆ, ਕਹਿੰਦੇ ਆਪਾਂ ਅੱਗੇ ਖੜਨੀ ਆ। ਉਹ ਗਏ ਆ ਕੈਫੇ 'ਚ ਤੇ ਆ ਸਟਾਰਬਕ ਆ, ਕਿਸੇ ਦਿਨ ਸਟਾਰਬਕ ਵੀ ਆਉਣੇ ਆ। ਅੱਜ ਰੀਚ ਇੰਨੀ ਬਸ ਪੂਰੀ ਆ। ਨਾਲੇ ਆਪਾਂ ਵਲੌਗ ਬਣਾ ਲਿਆ, ਨਾਲੇ ਐਨਕ ਵੀ ਤੋੜਤੀ ਮੇਰੀ। ਵਧੀਆ ਵਧੀਆ ਵੀਰ ਜੀ, ਤੁਸੀਂ ਦੱਸੋ ਤੋੜਤੀ ਐਨਕ? ਹੈ ਮਨਸੀਰਤ? ਹਾਂ ਤੇਰੇ ਮੈਨੂੰ ਦੱਸਣ ਦੀ ਐਨਕ ਤੋੜ। ਚੱਲ ਕੋਈ ਨਹੀਂ, ਇਹ ਕਿਹੜੀ ਬੜੀ ਮਹਿੰਗੀ ਸੀ, ਇਹ ਹੈਗੀ ਸੀ ਇੱਕ ਲੱਖ ਤੇ ਸੌ ਰੁਪਈਏ ਦੀ, ਕੱਲੀ ਸੌ ਦੀ। ਚੱਲੀਏ ਚਲੋ।
ਹਾਂਜੀ, ਆ ਗਿਆ ਖਾਣ ਪੀਣ ਨੂੰ।
ਹਾਂ ਓਕੇ ਆ, ਆ ਹੀ ਜਾਣਾ ਤੈਨੂੰ ਪਤਾ ਹੁਣ ਆਪਾਂ
ਆ ਫਿਰ
ਲੋਕਾਂ ਨੇ ਪਤਾ ਹੋਣਾ ਚਮਚੀ ਬੜੇ ਇਕੱਠੇ ਕੀਤੇ ਇਹਨੇ ਤੇ ਵਿਆਹ ਤੇ
ਤੂੰ ਕੀ ਵੇਖੀ ਜਾਣ ਡਿਆ ਵਾ? ਖਾ ਲਾ ਹੁਣ ਇਹਨੂੰ।
ਜਿੰਨੇ ਭਾਰੇ ਖਾਂਦੇ ਨਹੀਂ ਜਾਂਦੇ ਫੜ ਫਿਰ।
ਬਸ ਫੇਰ ਇਹਨੂੰ ਸਾਈਡ ਤੇ ਕਰਦੇ ਜੇ ਨਹੀਂ ਖਾਣਾ ਬਸ ਤੇ।
ਮੈਂ ਇਦਾਂ ਇਦਾਂ ਕਰੂੰਗਾ ਤੂੰ
ਲਓ ਜੀ, ਕਹਿੰਦੇ ਵੀ ਖਾਣ ਨੂੰ ਤੇ ਆ ਗਿਆ ਵਾ, ਤੇ ਹੁਣ ਅਰਸ਼ ਡਿਆ ਸੇਵਾ ਕਰਨ ਹੈ।
ਲੰਗਰ ਦੀ ਸੇਵਾ ਲੱਗੀ। ਸਟੋਰੀ ਤੇ ਬਣਾ ਦੇ ਦੂਜੀ ਤਰ੍ਹਾਂ ਕਰਕੇ ਮੈਂ ਭਾਂਡੇ ਲਗਾਵਾਂ। ਲਓ ਜੀ, ਜੇ ਕਿਸੇ ਵੀਰ ਭਰਾ ਨੇ ਕਿਤੇ ਜਾਣਾ ਹੋਵੇ ਅਮਰੀਕਾ, ਕੈਨੇਡਾ, ਕਿਤੇ ਨਹੀਂ, ਬਸ ਜੰਡਿਆਲੇ ਆਉਣਾ ਹੈ, ਇਹਦੇ ਵਿੱਚ ਬਹਿ ਜਾਣਾ, ਆਣ ਕੇ ਪਹੁੰਚ ਜਾਣਾ। ਬਹੁਤ ਹੀ ਵਧੀਆ। ਬਾਏ ਬਾਏ ਹਵਾਈ ਅੱਡਾ। ਚ ਬੋੜੋ ਨਹੀਂ ਇੰਗਲਿਸ਼ ਚ।
ਆਵੇ ਲਿਆਉਣ ਲੱਗ।
ਮਨਸੀਰਤ, ਮਨਸੀਰਤ, ਮਨਸੀਰਤ ਨੇ ਅੱਜ ਟਾਵਲ ਬੜਾ ਕੱਢਿਆ ਜੇ। ਦੱਸ ਮਾ ਪਾਣੀ ਪੀਣਾ?
ਹਾਂ ਹਾਂ, ਉਹ ਬੋਤਲਾਂ ਵੇਖਣ ਦੀ ਅਵੇ ਲੈਣ ਗਿਆ ਹੈ ਨਹੀਂ, ਬੋਤਲ ਵੀ ਲੈਣ ਗਿਆ ਦਾਦੂ।
ਬੋਤਲ ਲੱਭਣ ਦੀ ਗੱਡੀ 'ਚ ਹੈ ਨਹੀਂ, ਬੋਤਲ ਗੱਡੀ 'ਚ ਕੋਈ। ਲਓ ਜੀ ਘਰੇ ਆ ਗਏ ਜੇ ਆਪਾਂ, ਹੁਣ ਗੱਡੀ ਲਾਉਣੇ ਪਈ ਘਰੇ। ਲਓ ਜੀ ਘਰ ਆਣ ਕੇ ਫੇਰ ਆਪਾਂ ਨਿਊਡਲ ਖਾਣ ਲੱਗੇ ਜੇ, ਸਸਤੀਆਂ ਚੀਜ਼ਾਂ। ਉਥੋਂ ਨਹੀਂ ਰੱਜਿਆ?
ਨਾ ਵੀਰ।
ਮੈਨੂੰ ਪਾ ਦੇ ਫਿਰ ਬਾਬਾ ਜੀ। ਖਾ ਲਓ ਜਿੰਨੇ ਜਿੰਨੇ ਖਾਣਾ, ਟਾਈਮ ਵਾਧੂ ਹੋ ਗਿਆ ਜੀ ਰਾਤ ਦਾ।
ਬਸ ਕੇ।
ਬਸ ਠੀਕ ਆ। ਚਮਚ ਦੇ ਨਾ ਮੈਨੂੰ।
ਜੇ ਕੋਈ ਵੀਰ ਭਰਾ ਰਾਤ ਨੂੰ ਖਾਣ ਵਾਸਤੇ ਤਿਆਰ ਬੈਠਾ ਹੈ ਤੇ ਉਹ ਖਾ ਸਕਦਾ ਹੈ, ਅਜੇ ਜੂਠੇ ਨਹੀਂ ਕੀਤੇ, ਸੁੱਚੀ ਆ। ਤੇ ਖਾ ਲਓ ਜਿੰਨੇ ਵੀਰ ਭਰਾ ਨੇ ਜਿੰਨੇ ਵੀ ਖਾਣੇ ਆ, ਕੋਈ ਵੀ ਹੈਗਾ ਤੇ ਕੁਛ ਹੈਗਾ ਨਹੀਂ ਵਿੱਚ ਨਹੀਂ। ਲਓ ਜੀ, ਘਰੇ ਪਹੁੰਚ ਗਏ ਜੀ ਆਪਾਂ ਸਾਰੇ ਠੀਕ ਠਾਕ। ਤੇ ਵਲੌਗ ਕਿਵੇਂ ਦਾ ਰਿਹਾ ਸਾਡਾ ਜ਼ਰੂਰ ਦੱਸਿਓ। ਅੱਗੇ ਵਲੌਗ ਕਿਵੇਂ ਦੇ ਲੈ ਕੇ ਆਈਏ ਇਹ ਵੀ ਜ਼ਰੂਰ ਦੱਸਿਓ। ਐਂਡ ਘੈਂਟ ਕਮੈਂਟ ਕਰ ਦਿਓ ਸਾਰੇ ਜਾਣੇ। ਮਿਲਦੇ ਹਾਂ ਕਿਸੇ ਅਗਲੇ ਵਲੌਗ।